ਲਓ ਵੀ ਮਿੱਤਰੋ, ਕਲਾ ਦਾ ਕਹਿੰਦੇ ਕਿਸੇ ਕੋਲੇ ਵੀ ਘਾਟਾ ਨਹੀਂ ਹੁੰਦਾ, ਪਰ ਕਲਾ ਜਗਾਉਣੀ ਪੈਂਦੀ ਹੈ ਤੇ ਆਪਾਂ ਨੂੰ ਵੀਰ ਮਿਲਿਆ। ਕੀ ਹਾਲ ਆ ਬਾਈ?
ਠੀਕ ਠਾਕ ਬਾਈ, ਹੋਰ ਠੀਕ ਆ?
ਵਧੀਆ ਵਧੀਆ ਬਾਈ, ਮੈਂ ਨਾ ਤੁਹਾਡੀ ਆਵਾਜ਼ ਸੁਣੀ ਹੈ ਜੇ ਤੁਸੀਂ ਆ ਗਾਈ ਜਾਂਦੇ ਸੀਗੇ।
ਜੀ।
ਤੇ ਕਿਹੜਾ ਗਾਣਾ ਗਾ ਰਹੇ ਸੀ ਤੁਸੀਂ?
ਅਸੀਂ ਗਾ ਰਹੇ ਤੇ ਚਿੱਟੇ ਕੱਪੜੇ ਮਨਾਂ ਦੇ ਵਿੱਚ ਮੈਲਾ।
ਠੀਕ ਆ ਬਾਈ, ਸੁਣਾ ਦੇ। ਸੱਚੀ ਮੈਂ ਉੱਥੋਂ ਸੁਣ ਕੇ ਆਇਆ, ਮਹਾਂ ਲੈ ਬਾਈ ਪੂਰਾ ਘੈਂਟ ਗਾ ਰਿਹਾ ਤੇ ਬਾਈ ਦੀ ਆਵਾਜ਼ ਬਹੁਤ ਘੈਂਟ ਲੱਗੀ ਮੈਨੂੰ।
ਸੁਣਨਾ?
ਹਾਂ ਹਾਂ ਬਾਈ, ਹਾਂ ਜ਼ਰੂਰ।
ਹੋ ਚਿੱਟੇ ਕੱਪੜੇ ਮਨਾਂ ਦੇ ਵਿੱਚ ਮੈਲਾ, ਉੱਤੋਂ ਬਾਈ ਬਾਈ ਕਹਿੰਦੇ ਨੇ, ਲੋਕੀ ਮਗਰੋਂ ਤਾਂ ਕੱਢਦੇ ਨੇ ਗਾਲਾਂ, ਕੱਢ ਕੇ ਸਵਾਦ ਲੈਂਦੇ ਨੇ। ਆਪਣੇ ਵੀ ਕਈ ਵਾਰੀ ਬਣ ਜਾਂਦੇ ਲੋਕ ਨੀ, ਹੋ ਦੇਣੇ ਨੇ ਚੁਰਾਹੇ ਵਿੱਚ ਆਪਾਂ ਹੁਣ ਠੋਕ ਨੀ। ਜਿਹੜੇ ਕੋਲ ਦੇ ਮਨਾਂ ਦੇ ਵਿੱਚ ਜ਼ਹਿਰਾਂ, ਉੱਤੋਂ ਬਾਈ ਬਾਈ ਕਹਿੰਦੇ ਨੇ। ਚਿੱਟੇ ਕੱਪੜੇ ਮਨਾਂ ਦੇ ਵਿੱਚ ਮੈਲਾ, ਉੱਤੋਂ ਬਾਈ ਬਾਈ ਕਹਿੰਦੇ ਨੇ। ਹੋ ਕਈ ਇੱਥੇ ਸਾਨੂੰ ਸਾਡੇ ਸਾਡੇ ਵਾਲਾ ਆਖਦੇ, ਲੰਘ ਜਾਈਏ ਕੋਲੋਂ ਬੁਰੀ ਨਿਗਾਹ ਨਾਲ ਝਾਕਦੇ। ਇਹ ਕਦੇ ਮੰਗਦੇ ਕਿਸੇ ਦੀਆਂ ਨਹੀਂ ਖੈਰਾਂ, ਉੱਤੋਂ ਬਾਈ ਬਾਈ ਕਹਿੰਦੇ ਨੇ। ਚਿੱਟੇ ਕੱਪੜੇ ਮਨਾਂ ਦੇ ਵਿੱਚ ਮੈਲਾ, ਉੱਤੋਂ ਬਾਈ ਬਾਈ ਕਹਿੰਦੇ ਨੇ। ਹੋ ਬਿੰਦਰ ਨਮੋਲ ਵਾਲਾ ਮਾੜਾ ਨਹੀਂ ਉਹ ਆਖਦਾ, ਹੋ ਕਿਸੇ ਦੀ ਕਮਾਈ ਉੱਤੇ ਮਾੜਾ ਨਹੀਂ ਉਹ ਝਾਕਦਾ। ਨਿੱਤ ਮੰਗਦਾ ਲੋਕਾਂ ਦੀਆਂ ਖੈਰਾਂ, ਉੱਤੋਂ ਬਾਈ ਬਾਈ ਕਹਿੰਦੇ ਨੇ। ਚਿੱਟੇ ਕੱਪੜੇ ਮਨਾਂ ਦੇ ਵਿੱਚ ਮੈਲਾ, ਉੱਤੋਂ ਬਾਈ ਬਾਈ ਕਹਿੰਦੇ ਨੇ।
ਕਿਆ ਬਾਤ ਹੈ ਬਾਈ, ਬਹੁਤ ਘੈਂਟ ਗਾਣਾ। ਅੱਛਾ ਬਾਈ, ਮੰਨ ਲਾ ਤੁਸੀਂ ਇਹ ਲਿਖਿਆ ਖੁਦ ਆਪ ਤੁਸੀਂ?
ਹਾਂ, ਮੈਂ ਆਪਦਾ ਲਿਖਿਆ ਮੇਰਾ ਗਾਣਾ।
ਅੱਛਾ, ਤੇ ਉਹ ਹੋਰ ਕੋਈ ਸੁਣਾਉਣਾ ਚਾਹੁੰਦੇ ਹੋ?
ਹੋਰ ਕੋਈ ਕਿਹੜਾ ਸੁਣਨਾ ਜੀ ਤੁਸੀਂ?
ਕੋਈ ਵੀ ਜਿਹੜਾ ਤੁਹਾਡਾ ਮਨ ਕਰਦਾ। ਜਿਵੇਂ ਤੁਸੀਂ ਦੱਸ ਕੇ ਵੀ ਮੈਂ ਬਾਈ ਲਾਭ ਵੀਰ ਨੂੰ ਬਹੁਤ ਸੁਣਦਾ।
ਹਾਂ, ਉਹਨਾਂ ਨੂੰ ਵੀ ਸੁਣਦਾ, ਮਾਨਕ ਸਾਹਿਬ ਨੂੰ ਵੀ ਸੁਣਦਾ ਮੈਂ, ਸੱਤੇ ਨੂੰ ਵੀ ਸੁਣਿਆ।
ਅੱਛਾ, ਉਹਨਾਂ ਦਾ ਇੱਕ ਵੀ ਯਾਦ ਹੈਗਾ ਤਾਂ ਉਹ ਸੁਣਾ ਦਿਓ।
ਤੇ ਉਹ ਸੁਣਾ ਦਿੰਨੇ ਆ।
ਹਾਂ, ਨਛੱਤਰ ਸੱਤਾ ਸਾਹਿਬ ਜੀ ਦਾ।
ਹਾਂ। ਹੋ ਤੇਰੀ ਗੋਰੀ ਵੀਣੀ ਦੇ ਵਿੱਚ ਗਜਰਾ, ਹਾਏ ਗਜਰੇ ਵਿੱਚ ਸੱਤ ਰੰਗ ਕੁੜੇ, ਤੇਰੀ ਬੰਦ ਬੁੱਲੀਆਂ ਦਾ ਹਾਸਾ ਨੀ ਮਿੱਤਰਾਂ ਨੂੰ ਕਰਦਾ ਹੈ ਤੰਗ ਕੁੜੇ। ਤੇਰੀ ਬੰਦ ਬੁੱਲੀਆਂ ਦਾ ਹਾਸਾ ਨੀ ਮਿੱਤਰਾਂ ਨੂੰ ਕਰਦਾ ਹੈ ਤੰਗ ਕੁੜੇ। ਹੋ ਤੇਰੇ ਗੋਰੀ ਵੀਣੀ ਦੇ ਵਿੱਚ ਗਜਰਾ, ਹੋ ਤੇਰੀ ਗੋਰੀ ਵੀਣੀ ਦੇ ਵਿੱਚ ਗਜਰਾ, ਹਾਏ ਗਜਰੇ ਵਿੱਚ ਸੱਤ ਰੰਗ ਕੁੜੇ, ਤੇਰੀ ਬੰਦ ਬੁੱਲੀਆਂ ਦਾ ਹਾਸਾ ਨੀ ਮਿੱਤਰਾਂ ਨੂੰ ਕਰਦਾ ਹੈ ਤੰਗ ਕੁੜੇ। ਤੇਰੀ ਗੋਰੀ ਵੀਣੀ ਦੇ ਵਿੱਚ ਗਜਰਾ।
ਕਿਆ ਬਾਤ ਹੈ ਬਾਈ, ਬਹੁਤ ਘੈਂਟ। ਤੇ ਚਲੋ ਠੀਕ ਹੈ ਮਿੱਤਰੋ, ਤੇ ਬਾਈ ਦੀ ਸਪੋਰਟ ਜ਼ਰੂਰ ਕਰਿਓ, ਬਹੁਤ ਸੋਹਣਾ ਗਾਉਂਦਾ ਬਾਈ। ਤੇ ਬਾਈ ਦਾ ਜਲਦੀ ਗੀਤ ਵੀ ਆ ਰਿਹਾ, ਤੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿੰਨੀ ਤਰੀਕ ਨੂੰ ਕਿਹੜੇ ਚੈਨਲ ਤੇ ਆ ਰਿਹਾ, ਹਨਾ ਬਾਈ?
ਜੀ।
ਕਿੰਨੇ ਕੁ ਦਿਨਾਂ ਤਾਈਂ ਆਊਗਾ?
ਬਸ 10-15 ਦਿਨਾਂ ਤੱਕ ਇਹ ਗਾਣਾ ਸ਼ੂਟ ਹੋ ਜਾਊਗਾ।
ਠੀਕ ਆ। ਤੇ ਪਾਊ ਪੂਰੀ ਧੱਕ ਬਾਈ ਗਾਣਾ ਫਿਰ?
ਦੇਖੋ ਹੁਣ ਇਹ ਤਾਂ ਲੋਕਾਂ ਦੀ ਆ ਗੱਲ।
ਬਿਲਕੁਲ, ਬਿਲਕੁਲ।
ਵੀ ਸੁਣਦੇ ਨੇ ਜਿਹੜੀ ਗੱਲ, ਆਪਾਂ ਨੇ ਸੱਚ ਗਾਤਾ।
ਬਿਲਕੁਲ।
ਠੀਕ ਆ, ਲੋਕ ਇਹ ਕੰਮ ਕਰਦੇ ਨੇ ਅੱਜ।
ਹਾਂ।
ਮੰਨ ਲਾ ਉੱਤੋਂ ਬਾਈ, ਹਾਂ, ਮਗਰੋਂ ਗਾਲਾਂ।
ਠੀਕ ਆ। ਕਈ ਵਾਰੀ ਹੁਣ ਮੈਂ ਆਪ ਵੀ ਦੇਖਿਆ ਬਾਈ, ਹੁਣ ਜਿਵੇਂ ਆਖਣਗੇ ਯਾਰ, ਜੇ ਆਪਾਂ ਨੇੜੇ ਖੜੇ ਤਾਂ ਭਾਈ ਮੁੰਡਾ ਬਾਹਲਾ ਸਿਆਣਾ।
ਹਾਂ।
ਬਾਅਦ ਵਿੱਚ ਉਹੀ ਬੰਦਾ ਫਿਰ ਦੂਜਿਆਂ ਕੋਲੇ ਕਹਿਣ ਲੱਗਾ
ਮੈਂ ਸੱਚ ਲਿਖਿਆ ਇਹ।
ਹਾਂ।
ਮੈਂ ਸੱਚ ਲਿਖਿਆ, ਸੱਚ ਗਾਇਆ।
ਬਿਲਕੁਲ।
ਠੀਕ ਆ, ਜਿਹੜੇ ਲੋਕ ਇਹ ਕੰਮ ਕਰਦੇ ਨੇ ਉਹਨਾਂ ਦੇ ਗਾਣਾ ਵੀ ਇਹ ਚਪੇੜਿਆਂ ਵਾਂਗੂ ਵੱਜੂਗਾ।
ਠੀਕ ਆ। ਤੇ ਲਓ ਵੀ ਮਿੱਤਰੋ, ਫਿਰ ਹੋ ਜਾਓ ਤਿਆਰ ਫਿਰ, ਜਿਹੜੇ ਮਤਲਬ ਗਲਤ ਕੰਮ ਕਰਦੇ ਨੇ ਹਨਾ, ਤੇ ਉਹਨਾਂ ਦੇ ਚਪੇੜ ਵੱਜਣ ਜਾ ਰਹੀ ਹੈ। ਤੇ ਜਲਦੀ ਬਾਈ ਦਾ ਗਾਣਾ ਆ ਰਿਹਾ ਤੇ ਆਪਣਾ ਪੇਜ ਤੇ ਸ਼ੇਅਰ ਕਰਾਂਗੇ ਆਪਾਂ, ਤੇ ਵੱਧ ਤੋਂ ਵੱਧ ਬਾਈ ਦੀ ਸਪੋਰਟ ਕਰਨੀ ਆ ਤੇ ਚੰਗੀਆਂ ਗੱਲਾਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।